ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. King ਦੀ ਸ਼ੂਟਿੰਗ ਦੌਰਾਨ ਸੈੱਟ ਤੇ ਜ਼ਖਮੀ ਹੋਏ Shah rukh Khan, 2 ਮਹੀਨਿਆਂ ਲਈ ਰੁਕੀ ਫਿਲਮ ਦੀ ਸ਼ੂਟਿੰਗ। ਆਓ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਸਿਧਾਰਥ ਆਨੰਦ ਦੀ ਫਿਲਮ King ਬਾਲੀਵੁੱਡ ਦੀਆਂ ਉਡੀਕੀਆਂ ਜਾਣ ਵਾਲੀਆਂ ਫਿਲਮਾਂ ਵਿੱਚੋਂ ਇੱਕ ਹੈ। ਫਿਲਮ ਦਾ ਕੋਈ ਅਧਿਕਾਰਿਤ ਐਲਾਨ ਨਹੀਂ ਹੋਇਆ ਹੈ, ਪਰ ਇਹ ਆਪਣੀ ਮਜ਼ਬੂਤ ਸਟਾਰ ਕਾਸਟ ਅਤੇ ਹੋਰ ਖਬਰਾਂ ਨਾਲ ਲਗਾਤਾਰ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਹੈ। ਇਸ ਵਿੱਚ Shah rukh Khan, ਸੁਹਾਨਾ ਖਾਨ, ਰਾਣੀ ਮੁਖਰਜੀ, ਦੀਪਿਕਾ ਪਾਦੂਕੋਣ, ਅਭਿਸ਼ੇਕ ਬੱਚਨ, ਅਰਸ਼ਦ ਵਾਰਸੀ, ਜੈਕੀ ਸ਼ਰੋਫ, ਜੈਦੀਪ ਅਹਲਾਵਤ, ਅਨਿਲ ਕਪੂਰ, ਅਭੇ ਵਰਮਾ ਅਤੇ ਹੋਰ ਹਨ। ਹੁਣ ਇੱਕ ਤਾਜ਼ਾ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ Shah rukh Khan ਅਤੇ ਸੁਹਾਨਾ ਜਲਦੀ ਹੀ ਸਕਾਟਲੈਂਡ ਵਿੱਚ ਆਪਣੀ ਸ਼ੂਟਿੰਗ ਸ਼ੁਰੂ ਕਰਨ ਜਾ ਰਹੇ ਹਨ। King ਦੇ ਸੈੱਟ ਤੇ Shah rukh Khan ਜ਼ਖਮੀ। ਹੁਣ ਖਬਰ ਆ ਰਹੀ ਹੈ ਕਿ Shah rukh Khan ਫਿਲਮ ਦੇ ਸੈੱਟ ਤੇ ਜ਼ਖਮੀ ਹੋ ਗਏ ਹਨ। ਬਾਲੀਵੁੱਡ ਹੰਗਾਮਾ ਦੇ ਅਨੁਸਾਰ ਮੁੰਬਈ ਦੇ ਗੋਲਡਨ ਤੰਬਾਕੂ ਸਟੂਡੀਓ ਵਿੱਚ ਇੱਕ ਜ਼ਬਰਦਸਤ ਐਕਸ਼ਨ ਸੀਨ ਦੀ ਸ਼ੂਟਿੰਗ ਕਰ ਰਹੇ Shah rukh Khan ਦਾ ਇੱਕ ਹਾਦਸਾ ਹੋ ਗਿਆ, ਜਿਸ ਕਾਰਨ ਉਹ ਜ਼ਖਮੀ ਹੋ ਗਏ। ਸੂਤਰ ਨੇ ਅੱਗੇ ਕਿਹਾ ਕਿ ਸੱਟ ਬਾਰੇ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਸ਼ਾਹਰੁਖ ਆਪਣੀ ਟੀਮ ਨਾਲ ਤੁਰੰਤ ਇਲਾਜ ਲਈ ਅਮਰੀਕਾ ਚਲੇ ਗਏ ਹਨ। ਹਾਲਾਂਕਿ ਉਹਨਾਂ ਨੂੰ ਕੋਈ ਗੰਭੀਰ ਸੱਟ ਨਹੀਂ ਲੱਗੀ ਹੈ, ਪਰ ਸਟੰਟ ਕਰਦੇ ਸਮੇਂ ਉਹਨਾਂ ਦੀਆਂ ਮਾਸਪੇਸ਼ੀਆਂ ਵਿੱਚ ਸੱਟ ਲੱਗ ਗਈ ਹੈ। ਫਿਲਮ ਦੀ ਸ਼ੂਟਿੰਗ ਹੁਣ ਕਦੋਂ ਹੋਵੇਗੀ? ਸੂਤਰਾਂ ਨੇ ਦੱਸਿਆ ਕਿ ਸਰਜਰੀ ਤੋਂ ਬਾਅਦ ਸ਼ਾਹਰੁਖ ਨੂੰ ਕੰਮ ਤੋਂ ਇੱਕ ਮਹੀਨੇ ਦਾ ਬ੍ਰੇਕ ਲੈਣ ਦੀ ਸਲਾਹ ਦਿੱਤੀ ਗਈ ਹੈ। ਇਸ ਦੌਰਾਨ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ King ਖਾਨ ਦਾ ਅਗਲਾ ਸ਼ਡਿਊਲ ਹੁਣ ਸਤੰਬਰ ਜਾਂ ਅਕਤੂਬਰ ਵਿੱਚ ਸ਼ੁਰੂ ਹੋਵੇਗਾ, ਕਿਉਂਕਿ ਸ਼ਾਹਰੁਖ ਨੂੰ ਠੀਕ ਹੋਣ ਲਈ ਸਮਾਂ ਕੱਢਣ ਦੀ ਸਲਾਹ ਦਿੱਤੀ ਗਈ ਹੈ। ਉਹ ਸੱਟ ਨੂੰ ਪੂਰੀ ਤਰ੍ਹਾਂ ਠੀਕ ਹੋਣ ਤੋਂ ਬਾਅਦ ਇੱਕ ਵਾਰ ਫਿਰ ਪੂਰੀ ਤਾਕਤ ਨਾਲ ਸੈੱਟ ਤੇ ਪ੍ਰਦਰਸ਼ਨ ਕਰਨਗੇ। ਰਿਪੋਰਟ ਦੇ ਅਨੁਸਾਰ ਜੁਲਾਈ ਤੋਂ ਅਗਸਤ ਤੱਕ ਫਿਲਮ ਸਿਟੀ, ਗੋਲਡਨ ਟੋਬੈਕੋ ਅਤੇ YRF ਵਿਖੇ King ਦੇ ਵੱਖ-ਵੱਖ ਹਿੱਸਿਆਂ ਦੀ ਸ਼ੂਟਿੰਗ ਲਈ ਬੁਕਿੰਗ ਅਗਲੇ ਨੋਟਿਸ ਤੱਕ ਰੱਦ ਕੀਤੀ ਗਈ ਹੈ। King ਦੀ ਸ਼ੂਟਿੰਗ ਭਾਰਤ ਅਤੇ ਯੂਰਪ ਵਿੱਚ ਕੀਤੀ ਜਾਣੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. King ਦੀ ਸ਼ੂਟਿੰਗ ਦੌਰਾਨ ਸੈੱਟ ਤੇ ਜ਼ਖਮੀ ਹੋਏ Shah rukh Khan, 2 ਮਹੀਨਿਆਂ ਲਈ ਰੁਕੀ ਫਿਲਮ ਦੀ ਸ਼ੂਟਿੰਗ। ਆਓ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਸਿਧਾਰਥ ਆਨੰਦ ਦੀ ਫਿਲਮ King ਬਾਲੀਵੁੱਡ ਦੀਆਂ ਉਡੀਕੀਆਂ ਜਾਣ ਵਾਲੀਆਂ ਫਿਲਮਾਂ ਵਿੱਚੋਂ ਇੱਕ ਹੈ। ਫਿਲਮ ਦਾ ਕੋਈ ਅਧਿਕਾਰਿਤ ਐਲਾਨ ਨਹੀਂ ਹੋਇਆ ਹੈ, ਪਰ ਇਹ ਆਪਣੀ ਮਜ਼ਬੂਤ ਸਟਾਰ ਕਾਸਟ ਅਤੇ ਹੋਰ ਖਬਰਾਂ ਨਾਲ ਲਗਾਤਾਰ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਹੈ। ਇਸ ਵਿੱਚ Shah rukh Khan, ਸੁਹਾਨਾ ਖਾਨ, ਰਾਣੀ ਮੁਖਰਜੀ, ਦੀਪਿਕਾ ਪਾਦੂਕੋਣ, ਅਭਿਸ਼ੇਕ ਬੱਚਨ, ਅਰਸ਼ਦ ਵਾਰਸੀ, ਜੈਕੀ ਸ਼ਰੋਫ, ਜੈਦੀਪ ਅਹਲਾਵਤ, ਅਨਿਲ ਕਪੂਰ, ਅਭੇ ਵਰਮਾ ਅਤੇ ਹੋਰ ਹਨ। ਹੁਣ ਇੱਕ ਤਾਜ਼ਾ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ Shah rukh Khan ਅਤੇ ਸੁਹਾਨਾ ਜਲਦੀ ਹੀ ਸਕਾਟਲੈਂਡ ਵਿੱਚ ਆਪਣੀ ਸ਼ੂਟਿੰਗ ਸ਼ੁਰੂ ਕਰਨ ਜਾ ਰਹੇ ਹਨ। King ਦੇ ਸੈੱਟ ਤੇ Shah rukh Khan ਜ਼ਖਮੀ। ਹੁਣ ਖਬਰ ਆ ਰਹੀ ਹੈ ਕਿ Shah rukh Khan ਫਿਲਮ ਦੇ ਸੈੱਟ ਤੇ ਜ਼ਖਮੀ ਹੋ ਗਏ ਹਨ। ਬਾਲੀਵੁੱਡ ਹੰਗਾਮਾ ਦੇ ਅਨੁਸਾਰ ਮੁੰਬਈ ਦੇ ਗੋਲਡਨ ਤੰਬਾਕੂ ਸਟੂਡੀਓ ਵਿੱਚ ਇੱਕ ਜ਼ਬਰਦਸਤ ਐਕਸ਼ਨ ਸੀਨ ਦੀ ਸ਼ੂਟਿੰਗ ਕਰ ਰਹੇ Shah rukh Khan ਦਾ ਇੱਕ ਹਾਦਸਾ ਹੋ ਗਿਆ, ਜਿਸ ਕਾਰਨ ਉਹ ਜ਼ਖਮੀ ਹੋ ਗਏ। ਸੂਤਰ ਨੇ ਅੱਗੇ ਕਿਹਾ ਕਿ ਸੱਟ ਬਾਰੇ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਸ਼ਾਹਰੁਖ ਆਪਣੀ ਟੀਮ ਨਾਲ ਤੁਰੰਤ ਇਲਾਜ ਲਈ ਅਮਰੀਕਾ ਚਲੇ ਗਏ ਹਨ। ਹਾਲਾਂਕਿ ਉਹਨਾਂ ਨੂੰ ਕੋਈ ਗੰਭੀਰ ਸੱਟ ਨਹੀਂ ਲੱਗੀ ਹੈ, ਪਰ ਸਟੰਟ ਕਰਦੇ ਸਮੇਂ ਉਹਨਾਂ ਦੀਆਂ ਮਾਸਪੇਸ਼ੀਆਂ ਵਿੱਚ ਸੱਟ ਲੱਗ ਗਈ ਹੈ। ਫਿਲਮ ਦੀ ਸ਼ੂਟਿੰਗ ਹੁਣ ਕਦੋਂ ਹੋਵੇਗੀ? ਸੂਤਰਾਂ ਨੇ ਦੱਸਿਆ ਕਿ ਸਰਜਰੀ ਤੋਂ ਬਾਅਦ ਸ਼ਾਹਰੁਖ ਨੂੰ ਕੰਮ ਤੋਂ ਇੱਕ ਮਹੀਨੇ ਦਾ ਬ੍ਰੇਕ ਲੈਣ ਦੀ ਸਲਾਹ ਦਿੱਤੀ ਗਈ ਹੈ। ਇਸ ਦੌਰਾਨ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਕਿੰਗ ਖਾਨ ਦਾ ਅਗਲਾ ਸ਼ਡਿਊਲ ਹੁਣ ਸਤੰਬਰ ਜਾਂ ਅਕਤੂਬਰ ਵਿੱਚ ਸ਼ੁਰੂ ਹੋਵੇਗਾ, ਕਿਉਂਕਿ ਸ਼ਾਹਰੁਖ ਨੂੰ ਠੀਕ ਹੋਣ ਲਈ ਸਮਾਂ ਕੱਢਣ ਦੀ ਸਲਾਹ ਦਿੱਤੀ ਗਈ ਹੈ। ਉਹ ਸੱਟ ਨੂੰ ਪੂਰੀ ਤਰ੍ਹਾਂ ਠੀਕ ਹੋਣ ਤੋਂ ਬਾਅਦ ਇੱਕ ਵਾਰ ਫਿਰ ਪੂਰੀ ਤਾਕਤ ਨਾਲ ਸੈੱਟ ਤੇ ਪ੍ਰਦਰਸ਼ਨ ਕਰਨਗੇ। ਰਿਪੋਰਟ ਦੇ ਅਨੁਸਾਰ ਜੁਲਾਈ ਤੋਂ ਅਗਸਤ ਤੱਕ ਫਿਲਮ ਸਿਟੀ, ਗੋਲਡਨ ਟੋਬੈਕੋ ਅਤੇ YRF ਵਿਖੇ ਕਿੰਗ ਦੇ ਵੱਖ-ਵੱਖ ਹਿੱਸਿਆਂ ਦੀ ਸ਼ੂਟਿੰਗ ਲਈ ਬੁਕਿੰਗ ਅਗਲੇ ਨੋਟਿਸ ਤੱਕ ਰੱਦ ਕੀਤੀ ਗਈ ਹੈ। ਕਿੰਗ ਦੀ ਸ਼ੂਟਿੰਗ ਭਾਰਤ ਅਤੇ ਯੂਰਪ ਵਿੱਚ ਕੀਤੀ ਜਾਣੀ ਹੈ।